ਇੱਕ ਵਾਰ ਫਿਰ ਸਾਰੀਆਂ ਸੰਗਤਾਂ ਜਿੰਨੇ ਮੰਚ ਦੇ ਉੱਤੇ, ਸਟੇਜ ਦੇ ਉੱਤੇ ਸੰਤ ਮਹਾਂਪੁਰਖ, ਪੰਥਕ ਆਗੂ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਬੈਠੇ ਆ ਤੇ ਸੰਗਤਾਂ ਪੰਡਾਲ ਵਿੱਚ ਬੈਠੀਆਂ, ਇੱਕ ਵਾਰ ਫਿਰ ਸਾਰੇ ਫਤਿਹ ਦੀ ਸਾਂਝ ਕਰਿਓ। ਜਿਹੜੇ ਪਹਿਲੀ ਵਾਰ ਸ਼ਾਮਲ ਨਹੀਂ ਹੋਏ ਉਹ ਵੀ ਧਿਆਨ ਜੋੜੋ ਤੇ ਸਾਰੇ ਦੁਬਾਰਾ ਫਤਿਹ ਦੀ ਸਾਂਝ ਗੱਜ ਕੇ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਭਾਵੇਂ ਪੰਡਾਲ ਦੇ ਵਿੱਚ ਸੰਗਤਾਂ ਸਵਾਈ ਗਿਣਤੀ 'ਚ ਰਹਿ ਗਈਆਂ ਕਿਉਂਕਿ ਸਮਾਂ ਕਾਫੀ ਹੋ ਗਿਆ, ਪਰ ਆ ਜਿਹੜੀਆਂ ਤੋਪਾਂ ਬੀੜੀ ਬੈਠੇ ਸਾਡੇ ਮੀਡੀਆ ਵਾਲੇ ਵੀਰ, ਲਾਈਵ ਟੈਲੀਕਾਸਟ ਹੋ ਰਿਹਾ ਵੱਖ-ਵੱਖ ਚੈਨਲਾਂ ਤੇ, ਚਾਹੇ ਉਹ ਚੜ੍ਹਦੀ, ਚਾਹੇ ਉਹ ਮਿਸਟਰ ਸਿੰਘ ਪ੍ਰੋਡਕਸ਼ਨ ਹੈ, ਚਾਹੇ ਉਹ ਅੱਜ ਦੀ ਆਵਾਜ਼ ਹੈ, ਚਾਹੇ ਆਵਾਜ਼ੇ ਕੌਮ ਹੈ, ਇਹ ਜਿਹੜੇ ਟੀਵੀ ਚੈਨਲ ਜਾਂ ਵੈਬ ਚੈਨਲ ਲਾਈਵ ਟੈਲੀਕਾਸਟ ਕਰ ਰਹੇ ਹੈ, ਲੱਖਾਂ ਸੰਗਤਾਂ ਦੁਨੀਆ ਭਰ ਦੇ ਵਿੱਚ ਇਹਨੂੰ ਸਰਵਣ ਕਰ ਰਹੀਆਂ, ਕਿਉਂਕਿ ਜਨਮ ਦਿਹਾੜਾ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਮਨਾਇਆ ਜਾ ਰਿਹਾ। ਮੈਂ ਵਧਾਈ ਦਿੰਦਾ ਜਿੱਥੇ ਸਮੁੱਚੇ ਪੰਥ ਨੂੰ ਆਪਣੇ ਵੱਲੋਂ ਕਿ ਸਿੰਘ ਸਾਹਿਬ ਮੁਖੀ ਤਰਨਾ ਦਲ ਦੁਆਬਾ ਬਾਬਾ ਚਰਨਜੀਤ ਸਿੰਘ ਜੱਸੋਵਾਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੋਈ ਲੰਗਰ ਬਣਾ ਰਿਹਾ, ਕੋਈ ਵਰਤਾ ਰਿਹਾ। ਸਿੰਘ ਸਾਹਿਬ ਦੇ ਭਰਾਤਾ ਜਦੋਂ ਮੈਂ ਪੰਡਾਲ ਵਿੱਚ ਆਇਆ ਤਾਂ ਭਾਈ ਜਗਤਾਰ ਸਿੰਘ ਰੋਡੇ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਪਾਰਕਿੰਗ 'ਚ ਖੜੇ ਸਨ। ਕਹਿੰਦੇ ਆਪਣਾ ਪ੍ਰੋਗਰਾਮ ਹੈ, ਡਿਊਟੀ ਇੱਥੇ ਨਿਭਾਉਣੀ ਹੈ। ਸੰਗਤਾਂ ਦੀਆਂ ਕਾਰਾਂ, ਹਜ਼ਾਰਾਂ ਸੰਗਤਾਂ ਦੇ ਕਾਫਲੇ ਆਏ, ਉਹਨਾਂ ਨੂੰ ਤਰਤੀਬਵਾਰ ਡਿਊਟੀ ਨਿਭਾ ਰਹੇ ਸਨ। ਉਹ ਸਾਰੇ ਵਧਾਈ ਦੇ ਪਾਤਰ ਹੈ। ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ। ਮੰਚ ਤੇ ਜਾਂ ਉਹਨਾਂ ਦਾ ਜੋਟੀਦਾਰ ਅਕਾਲ ਤਖਤ ਸਾਹਿਬ ਦੀ ਗੱਲ ਹੋ ਰਹੀ ਹੈ। ਅਕਾਲ ਤਖਤ ਮਹਾਨ ਹੈ, ਅਸੀਂ ਸਾਰੇ ਨਤਮਸਤਕ ਹਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ। ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੈ, ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਹੁਕਮਨਾਮੇ ਦੀ ਗੱਲ ਹੋ ਰਹੀ ਹੈ। ਸਵਾਗਤ ਹੈ, ਸਤਿਕਾਰ ਹੈ। ਜਥੇਦਾਰਾਂ ਕੀ ਆਖਿਆ ਸੀ? ਬਾਗੀ ਤੇ ਦਾਗੀ।
ਕਿਉਂ ਆਖਿਆ? ਕਹਿੰਦੇ ਇਕੱਠੇ ਹੋ ਜਾਓ। ਜਥੇਦਾਰਾਂ ਆਖਿਆ ਬਾਗੀ ਤੇ ਦਾਗੀ ਇਕੱਠੇ ਹੋ ਜਾਓ। ਕੀ ਬਾਗੀ ਤੇ ਦਾਗੀ ਪੰਥ ਰਹਿ ਗਿਆ? ਬਾਕੀ ਪੰਥ ਕਿੱਥੇ ਆ? ਆ ਜਿਹੜਾ ਪੰਥ ਬੈਠਾ, ਜਿਹੜਾ ਸੰਤ ਜਰਨੈਲ ਸਿੰਘ ਦਾ ਜਨਮ ਦਿਹਾੜਾ ਮਨਾ ਰਿਹਾ, ਜਥੇਦਾਰਾਂ ਨੂੰ ਇਹ ਪੰਥ ਨਹੀਂ ਲੱਗਾ? ਪੰਥ ਕੌਣ ਹੈ? ਕੀ ਉਹੀ ਲੋਕ ਪੰਥ ਨੇ? ਏਕਤਾ ਬੜੀ ਚੰਗੀ ਗੱਲ ਹੋਣੀ ਚਾਹੀਦੀ ਹੈ। ਤੁਸੀਂ ਏਕਤਾ ਕੀਤੀ ਹੈ, ਅਸੀਂ ਸਮਰਥਨ ਕੀਤਾ। ਤੁਸੀਂ ਪੰਜਾਬ ਦੀ ਧਰਤੀ ਆ ਫਰੀਦਕੋਟ ਤੋਂ, ਆ ਵੀ ਫਰੀਦਕੋਟ ਦੇ ਵਿੱਚ ਆਉਂਦਾ ਲੋਕ ਸਭਾ ਹਲਕਾ, ਤੁਸੀਂ ਆਵਾਜ਼ ਦਿੱਤੀ ਕਿ ਇੱਥੇ ਸ਼ਹੀਦਾਂ ਦੇ ਪਰਿਵਾਰ ਭਾਈ ਸਰਬਜੀਤ ਸਿੰਘ ਨੂੰ ਇੱਥੋਂ ਕੈਂਡੀਡੇਟ ਬਣਾਇਆ। ਇੱਕ ਸਿੱਖ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬਿਠਾਇਆ ਬੇਕਸੂਰ, ਉਹਨੂੰ ਖਡੂਰ ਸਾਹਿਬ ਤੋਂ ਕੈਂਡੀਡੇਟ ਬਣਾਇਆ। ਤੁਸੀਂ ਏਕਤਾ ਦਾ ਸਬੂਤ ਦਿੱਤਾ। ਅਸੀਂ ਹਰਿਆਣੇ ਤੋਂ ਚੱਲ ਕੇ, ਮੇਰਾ ਹੈੱਡਕੁਆਟਰ ਹਰਿਆਣੇ 'ਚ ਹੈ, ਭਾਵੇਂ ਸਾਨੂੰ ਸਾਰਾ ਹਰਿਆਣਾ, ਪੰਜਾਬ, ਰਾਜਸਥਾਨ, ਪੂਰਾ ਭਾਰਤ ਤੇ ਦੁਨੀਆ ਧਰਮ ਪ੍ਰਚਾਰ ਲਈ ਹਰ ਜਗ੍ਹਾ ਤੇ ਗਏ ਆ, ਸਾਰੀ ਧਰਤੀ ਇੱਕ ਆ, ਪਰ ਅਸੀਂ ਹਰਿਆਣੇ ਦੀ ਧਰਤੀ ਤੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੀਨੀਅਰ ਮੀਤ ਪ੍ਰਧਾਨ, ਨਾਲ ਜਨਰਲ ਸਕੱਤਰ, ਨਾਲ ਮੈਂਬਰ, 100 ਗੱਡੀਆਂ ਦਾ ਕਾਫਲਾ ਲੈ ਕੇ ਨਾਲ ਸੰਤ ਸਮਾਜ ਅਸੀਂ ਦੀਨੇ ਕਾਂਗੜ ਦੀ ਧਰਤੀ ਤੇ ਪੁੱਜ ਗਏ ਤੇ ਆ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਮਾਰਚ ਕੀਤਾ ਕਿ ਪੰਥ ਦਾ ਭਾਵੇਂ ਕਿ ਉਤਰਾਅ ਚੜ੍ਹਾਅ ਬਣੇ ਰਹਿੰਦੇ ਜ਼ਿੰਦਗੀ ਦੇ ਅੰਦਰ, ਉਹੀ ਭਾਈ ਸਰਬਜੀਤ ਸਿੰਘ ਜਿਹਨੂੰ ਐਮਪੀ 'ਚ ਹਰਾ ਦਿੱਤਾ ਸੀ ਲੋਕਾਂ ਨੇ, ਐਮਐਲਏ 'ਚ ਹਰਾ ਦਿੱਤਾ, ਬਾਰ-ਬਾਰ ਹਰਾਇਆ ਸੀ ਜਿਸ ਨੂੰ, ਗੁਰਮੁਖ ਪਿਆਰਿਓ, ਪਰ ਤੁਸੀਂ ਫਰੀਦਕੋਟ ਵਾਲੇ ਵਧਾਈ ਦੇ ਪਾਤਰ, ਪੰਥ ਨੇ ਏਕਤਾ ਕੀਤੀ ਤੇ ਤੁਸੀਂ ਉਹਨੂੰ ਜਿਹੜਾ ਸੀ ਅੱਜ ਦੇਸ਼ ਦੀ ਵੱਡੀ ਪੰਚਾਇਤ ਪਾਰਲੀਮੈਂਟ ਦੇ ਵਿੱਚ ਜਿਤਾ ਕੇ ਭੇਜਿਆ ਸਭ ਤੋਂ ਵੱਧ ਵੋਟਾਂ ਨਾਲ ਖਡੂਰ ਸਾਹਿਬ ਦੀ ਧਰਤੀ ਤੇ। ਭਾਵੇਂ ਕਿ ਅੱਜ ਵੀ ਜ਼ਿਆਦਤੀ ਹੋ ਰਹੀ, ਉਸ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਉਸ ਨੂੰ ਬੇਕਸੂਰ ਨੂੰ ਬਾਰ-ਬਾਰ ਐਨਐਸਏ ਲਾ ਕੇ ਤੇ ਉਹਨੂੰ, ਗੁਰਮੁਖ ਪਿਆਰੇ, ਉਹਦੇ ਪਿਤਾ ਇੱਥੇ ਬੋਲ ਕੇ ਗਏ ਆ, ਡੱਕਿਆ ਹੋਇਆ। ਮੈਂ ਬੇਨਤੀ ਕਰੂੰ ਗੁਰਮੁਖੋ, ਅਕਾਲ ਤਖਤ ਸਾਹਿਬ ਮਹਾਨ ਹੈ। ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜੋ ਗੁਰਬਾਣੀ ਗੁਰ ਇਤਿਹਾਸ ਦੀ ਰੌਸ਼ਨੀ 'ਚ ਹੈ, ਅਸੀਂ ਨਤਮਸਤਕ ਹਾਂ, ਪਰ ਜੇ ਕਿਤੇ ਸੌਦਾ ਸਾਧ ਦੇ ਮਾਫੀਨਾਮੇ ਵਰਗਾ ਆ ਜੇ, ਉਹਨੂੰ ਨਹੀਂ ਮੰਨਦੇ। ਜਥੇਦਾਰਾਂ ਨੂੰ ਵੀ ਵਾਪਸ ਲੈਣਾ ਪਿਆ। ਮੈਂ ਬੇਨਤੀ ਕਰੂੰਗਾ ਆ ਆਗੂ ਸਾਹਿਬਾਨ, ਜਥੇਬੰਦੀਆਂ ਏਕਤਾ ਕਰੋ, ਹਰੇਕ ਨੂੰ ਸੱਦੋ, ਪਰ ਅਗਵਾਈ ਤੁਹਾਡੀ ਹੋਵੇ। ਅਸੀਂ ਹਰਿਆਣੇ ਚੋਂ ਵੀ ਆ ਕੇ ਸਾਥ ਦੇਵਾਂਗੇ।
ਬੋਲੇ
ਅਗਵਾਈ ਉਹਨਾਂ ਦੀ ਨਾ ਹੋਵੇ। ਜਦੋਂ ਬਾਗੀ ਹੋਣ ਦਾ ਸਮਾਂ ਸੀ ਉਦੋਂ ਬਾਗੀ ਨਹੀਂ ਹੋਏ। ਬਰਗਾੜੀ ਦੇ ਆ ਬਹੁਤੀ ਦੂਰ ਨਹੀਂ ਆ, ਗਲੀਆਂ 'ਚ ਗੁਰੂ ਸਾਹਿਬ ਦੇ ਅੰਗ ਖਿਲਾਰੇ ਗਏ, ਉਹ ਲੋਕ ਬਾਗੀ ਨਹੀਂ ਹੋਏ, ਸਰਕਾਰ 'ਚ ਬੈਠੇ ਸੀ। ਬੇਕਸੂਰਾਂ ਨੂੰ ਗੋਲੀਆਂ ਮਾਰ ਕੇ ਬਹਿਬਲ ਕਲਾਂ ਸ਼ਹੀਦ ਕਰ ਦਿੱਤਾ, ਉਹ ਬਾਗੀ ਨਹੀਂ ਹੋਏ। ਭਾਈ ਰਾਜੋਆਣਾ ਦੀ ਫਾਂਸੀ ਰੱਦ ਕਰਾਉਣ ਲਈ ਸੰਘਰਸ਼ ਚੱਲਿਆ, ਬੇਕਸੂਰ ਮਾਂ ਬਾਪ ਦਾ ਪੁੱਤ ਚੌੜ ਸਿੱਧਵਾਂ ਜਸਪਾਲ ਸਿੰਘ ਸ਼ਹੀਦ ਕਰ ਦਿੱਤਾ, ਉਹ ਬਾਗੀ ਨਹੀਂ ਹੋਏ। ਪਖੰਡੀ ਦਾ ਵਿਰੋਧ ਕਰਦੇ ਆ ਲੁਧਿਆਣੇ ਦੇ ਵਿੱਚ ਦਰਸ਼ਨ ਸਿੰਘ ਲੋਹਾਰਾ ਸ਼ਹੀਦ ਕਰ ਦਿੱਤਾ, ਸਰਕਾਰ 'ਚ ਬੈਠੇ ਰਹੇ, ਬਾਗੀ ਨਹੀਂ ਹੋਏ। ਕਿ ਉਹਨਾਂ ਨੂੰ ਅਗਵਾਈ ਜਿਹੜੇ ਜਦੋਂ ਰਾਜ ਭਾਗ ਸੀ ਮਲਾਈਆਂ ਖਾਂਦੇ ਰਹੇ, ਜਦੋਂ ਰਾਜ ਭਾਗ ਗਿਆ ਤੇ ਉਦੋਂ ਬਾਗੀ ਹੋ ਕੇ ਸਾਰੀ ਗੱਲ ਸੁਖਬੀਰ ਦੇ ਗਲ ਪਾ ਦਿਓ ਤੇ ਆਪ ਸੁਰਖਰੂ ਹੋ ਜਾਓ। ਸੁਖਬੀਰ ਦਾ ਵੀ ਕਸੂਰ ਹੈ, ਉਹਨਾਂ ਲੋਕਾਂ ਦਾ ਵੀ ਕਸੂਰ ਹੈ ਜਿਨ੍ਹਾਂ ਨੇ ਸਾਥ ਦਿੱਤਾ। ਹਾਂ, ਕੋਈ ਹਰਿਆ ਬੂਟ ਰਹਿਓ ਰਹੀ, ਜਿਹੜੇ ਕੋਈ ਵਿੱਚ ਬਹਿ ਕੇ ਜੇ ਕਿਤੇ ਕੋਈ ਪੰਥ ਦੀ, ਕੌਮ ਦੀ, ਗੁਰੂ ਦੀ ਗੱਲ ਕਰਦੇ ਰਹੇ ਜਾਂ ਕਹਿੰਦੇ ਰਹੇ ਕਿ ਕਿਉਂ ਸਿੱਖ ਨੌਜਵਾਨਾਂ ਦਾ ਕਾਤਲ ਡੀਜੀਪੀ ਲਾਇਆ ਸੈਣੀ, ਕਿਉਂ ਇਸਰਾਇਲ ਵਰਗਿਆਂ ਨੂੰ ਅਹੁਦੇ ਦਿੱਤੇ ਆ, ਕਿਉਂ ਇਹ ਜਿਹੜੇ ਬੇਅਦਬੀ ਦੇ ਇਨਸਾਫ ਮੰਗਦੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਆ, ਇਹਨਾਂ ਦਾ ਇਨਸਾਫ ਕਰੋ। ਜੇ ਕੋਈ ਕਹਿੰਦਾ ਰਿਹਾ ਤੇ ਸਵਾਗਤ ਹੈ, ਨਹੀਂ ਤੇ ਮੇਰੀ ਬੇਨਤੀ ਆ, ਭੁਲੇਖਾ ਪਾਇਆ ਜਾ ਰਿਹਾ, ਅੱਖਾਂ 'ਚ ਘੱਟਾ ਪਾਇਆ ਜਾ ਰਿਹਾ, ਇਹਦੋਂ ਵੱਧ ਕੁਝ ਨਹੀਂ। ਜੇ ਗੁਰਮੁਖ ਪਿਆਰਿਓ, ਮੈਂ ਪੰਥਕ ਆਗੂਆਂ ਨੂੰ ਅਪੀਲ ਕਰੂੰਗਾ, ਹਰੇਕ ਨਾਲ ਏਕਤਾ ਕਰੋ, ਪਰ ਅਗਵਾਈ ਉਹਨਾਂ ਦੀ ਹੋਵੇ ਜਿਨ੍ਹਾਂ ਨੇ ਸੰਘਰਸ਼ ਲੜਿਆ, ਜਿਨ੍ਹਾਂ ਨੇ ਰਾਜ ਭਾਗ ਦੇ ਦੌਰਾਨ ਮਲਾਈਆਂ ਖਾ ਕੇ ਮੁੜ ਕੇ ਬਾਗੀ ਨਹੀਂ ਹੋਏ। ਉਹਨਾਂ ਦੇ ਨਾਲ ਨਹੀਂ, ਉਹਨਾਂ ਦੀ ਅਗਵਾਈ ਨਹੀਂ, ਅਗਵਾਈ ਉਹਨਾਂ ਦੀ ਹੋਵੇ ਜਿਨ੍ਹਾਂ ਗੁਰੂ ਗ੍ਰੰਥ ਪੰਥ ਵਾਸਤੇ ਜੇਲ੍ਹਾਂ ਕੱਟੀਆਂ, ਸ਼ਹੀਦੀਆਂ ਪਾਈਆਂ। ਇਹ ਉਹੀ ਲੋਕ ਜਦੋਂ ਮੇਰੇ ਵਰਗਾ ਸਿੱਖ ਆ ਰੋਡੇ ਪਿੰਡ 'ਚ ਦੀਵਾਨ ਲਾਏ ਸੀ, ਆ ਸਟੇਡੀਅਮ 'ਚ ਹਜ਼ਾਰਾਂ ਸੰਗਤਾਂ ਆਈਆਂ, ਇੱਥੇ ਪੁਲਿਸ ਛਾਉਣੀਆਂ ਬਣਾ ਦਿੱਤੀਆਂ ਗਈਆਂ ਸੀ। ਅਸੀਂ ਜਿੱਧਰ ਨੂੰ ਤੁਰਦੇ ਸਾਂ ਪੁਲਿਸ ਛਾਉਣੀਆਂ ਬਣਾ ਦਿੰਦੇ ਸਨ, ਜਿੱਧਰ ਨੂੰ ਜਾਂਦੇ ਸਾਂ ਪ੍ਰਚਾਰ ਅੰਮ੍ਰਿਤ ਸੰਚਾਰ ਲਈ ਸਾਨੂੰ ਫੜ ਕੇ ਜੇਲ੍ਹਾਂ 'ਚ ਡੱਕ ਦਿੰਦੇ ਸੀ। ਇਹ ਸਭ ਸਾਥੀ ਸੀ ਉਦੋਂ। ਹੈ ਪੰਜਾਬ ਦੀ ਜੇਲ੍ਹ ਕੋਈ ਛੱਡੀ ਇਹਨਾਂ ਨੇ ਜਿਹੜੀ ਮੈਨੂੰ ਨਹੀਂ ਦਿਖਾਈ? ਪ੍ਰਚਾਰ ਕਰਦਿਆਂ ਨੂੰ ਰੋਕਿਆ ਗਿਆ। ਆ ਬਠਿੰਡੇ ਦੀ ਜੇਲ੍ਹ, ਫਿਰੋਜ਼ਪੁਰ ਦੀ ਜੇਲ੍ਹ, ਫਰੀਦਕੋਟ ਦੀ ਜੇਲ੍ਹ, ਕਪੂਰਥਲੇ ਦੀ ਜੇਲ੍ਹ, ਹੁਸ਼ਿਆਰਪੁਰ ਦੀ ਜੇਲ੍ਹ, ਗੁਰਦਾਸਪੁਰ ਦੀ ਜੇਲ੍ਹ, ਇਹ ਸਾਰੀਆਂ ਜੇਲ੍ਹਾਂ ਮੈਨੂੰ ਧਰਮ ਪ੍ਰਚਾਰ ਤੋਂ ਰੋਕਣ ਲਈ ਇਹਨਾਂ ਨੇ ਦਿਖਾਈਆਂ। ਅੱਜ ਉਹ ਕਹਿੰਦੇ ਆ ਕਿ ਬਾਗੀ ਤੇ ਦਾਗੀ, ਜੱਜ ਕਹਿੰਦੇ ਸਾਨੂੰ ਅਕਾਲ ਤਖਤ ਦਾ ਹੁਕਮਨਾਮਾ, ਸਾਡੀ ਅਗਵਾਈ। ਗੁਰਮੁਖ ਪਿਆਰਿਓ, ਹਰਗਿਜ਼ ਨਹੀਂ। ਮੈਂ ਬੇਨਤੀ ਕਰੂੰਗਾ ਪੰਥਕ ਆਗੂਆਂ ਨੂੰ ਕਿ ਇਸ ਗੱਲ ਤੇ ਢਿਲਾਈ ਨਾ ਦਿਖਾਇਓ, ਏਕਤਾ ਕਰੋ, ਅਗਵਾਈ ਕੋਲ ਰੱਖੋ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ, ਸਿੱਖ ਇਤਿਹਾਸ ਤੋਂ ਸਿੱਖਿਆ ਲੈ ਕੇ ਤੇ ਆ ਜਿਹੜੇ ਹਜ਼ਾਰਾਂ ਲੱਖਾਂ ਦੀ ਤਦਾਦ ਵਿੱਚ ਜਦੋਂ ਆਵਾਜ਼ ਮਾਰਦੇ ਇਕੱਠੇ ਹੋ ਜਾਂਦੇ, ਚਾਹੇ ਬਰਗਾੜੀ ਦੀ ਧਰਤੀ ਸੀ, ਚਾਹੇ ਹਸਨਪੁਰ ਦੀ ਧਰਤੀ, ਚਾਹੇ ਅੰਬ ਸਾਹਿਬ ਦੀ ਧਰਤੀ, ਚਾਹੇ ਕੌਮੀ ਇਨਸਾਫ ਮੋਰਚਾ, ਚਾਹੇ ਕੋਈ ਵੀ ਗੱਲ ਹੋਵੇ, ਜਿਹੜੀ ਆ ਸੰਗਤਾਂ ਇਹਨਾਂ ਨੂੰ ਕੋਈ ਐਸੀ ਗੱਲ ਦਿਓ, ਇਹੋ ਜਿਹੀਆਂ ਗੱਲਾਂ ਨਾ ਹੋਣ ਜਿਵੇਂ ਇੱਕ ਬੀਬੀ ਅੱਜ ਇੱਥੇ ਕਹਿ ਕੇ ਗਈ ਹੈ ਕਿ ਮੇਰਾ ਪਤੀ ਸਕੂਲੇ ਪੜ੍ਹਾਉਣ ਗਿਆ, ਘਰ ਨਹੀਂ ਪਰਤਿਆ, ਸ਼ਹੀਦ ਕਰ ਦਿੱਤਾ, ਮਾਰ ਦਿੱਤਾ ਉਹਨੂੰ। ਗੁਰਮੁਖ ਪਿਆਰਿਓ, ਇੱਥੇ ਕੀ ਕੁਝ ਹੋਇਆ ਤੁਹਾਡੇ ਸਾਹਮਣੇ ਮੈਂ ਵਿਸਤਾਰ।